ਗੰਦੇ ਪਾਣੀ ਕਰਕੇ ਫੈਲ ਰਹੀਆਂ ਬਿਮਾਰੀਆਂ ਅਤੇ ਗਲੀ ਨੂੰ ਠੇਕੇਦਾਰ ਵੱਲੋਂ ਪੂਰੀ ਨਾ ਬਣਾਉਣ ਦੇ ਰੋਸ ਵਜੋਂ ਨਗਰ ਪੰਚਾਇਤ ਅਜਨਾਲਾ ਦਫ਼ਤਰ ਦੇ ਬਾਹਰ ਮੁਹੱਲਾ ਵਾਸੀਆਂ ਅਤੇ ਕਾਂਗਰਸੀ ਆਗੂਆਂ ਵੱਲੋਂ ਜ਼ਬਰਦਸਤ ਧਰਨਾ ਦਿੱਤਾ ਗਿਆ। ਇਸ ਮੌਕੇ ਤੇ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ।
ਜਸਪਾਲ ਸਿੰਘ ਢਿੱਲੋਂ ਮੁਰਦਾਬਾਦ, ਤਾਨਾਸ਼ਾਹੀ ਵਾਲਾ ਪ੍ਰਧਾਨ ਮੁਰਦਾਬਾਦ। ਹਾਂਜੀ, ਮੈਂ ਐਡਵੋਕੇਟ ਸੁਨੀਲਪਾਲ ਸਿੰਘ ਅਜਨਾਲਾ, ਆਪਣੇ ਮਾਤਾ ਜੀ ਸ਼੍ਰੀ ਜੋਗਿੰਦਰ ਕੌਰ ਜੀ, ਵਾਰਡ ਨੰਬਰ ਇੱਕ ਤੋਂ ਕਾਉਂਸਲਰ, ਉਹਨਾਂ ਦੇ ਨਾਲ ਇੱਥੇ ਅੱਜ ਧਰਨਾ ਲਾਉਣ ਦਾ ਕਾਰਨ ਸਾਡਾ ਇਹ ਆ ਕਿ ਜਿਹੜੀ ਵਾਰਡ ਨੰਬਰ ਇੱਕ ਦੇ ਵਿੱਚ ਗੋਪਾਲ ਨਗਰ ਚ ਇਹਨਾਂ ਗਲੀ ਸ਼ੁਰੂ ਕਰਾਈ ਸੀ ਨਗਰ ਪੰਚਾਇਤ ਅਜਨਾਲਾ ਨੇ, ਨਾਲੀਆਂ ਦਾ ਨਿਕਾਸ ਚੱਲਦਾ ਸੀ ਪਾਣੀ ਦਾ, ਉਹ ਵੀ ਇਹਨਾਂ ਮਿੱਟੀ ਪਾ ਕੇ ਸਾਰਾ ਪੂਰਤਾ। ਜਿੱਦਣ ਰਿਜ਼ਲਟ ਆਉਂਦਾ ਵੋਟਾਂ ਦਾ, ਅਗਲੇ ਦਿਨ ਮਿਸਤਰੀ ਭੱਜ ਜਾਂਦੇ ਆ। ਅਸੀਂ ਇਹਨਾਂ ਨੂੰ ਜਦੋਂ ਪੁੱਛਦੇ ਆ ਵੀ ਮਿਸਤਰੀ ਕਿਉਂ ਹਟਾ ਤੇ, ਗਲੀ ਦਾ ਕੰਮ ਕਿਉਂ ਰੋਕਤਾ, ਕਹਿੰਦੇ ਜੀ ਸਾਡਾ ਖਜ਼ਾਨਾ ਖਾਲੀ। ਇਸ ਚੀਜ਼ ਨੂੰ ਲੈਂਦੇ ਹੋਏ ਪਾਣੀ ਦਾ ਨਿਕਾਸ ਬੰਦ ਹੋਇਆ, ਸਾਰਾ ਪਾਣੀ ਘਰਾਂ ਦਾ ਉੱਥੇ ਬੂਹੇ ਅੱਗੇ ਇਕੱਠਾ ਹੋਇਆ ਵਾ, ਸਾਰੀ ਗਲੀ ਭਰੀ ਪਈ ਆ ਕਿ ਜਿਹੜਾ ਉੱਥੇ ਆ ਬਹੁਤ ਬੁਰਾ ਹਾਲ ਆ। ਮਲੇਰੀਏ ਨਾਲ ਬਜ਼ੁਰਗ ਤੇ ਜਿਹੜੇ ਬੱਚੇ, ਉਹਨਾਂ ਨੂੰ ਸਾਹਮਣਾ ਕਰਨਾ ਪੈਣ ਡਿਆ, ਬੁਖਾਰ ਹੋਣ ਡਿਆ ਉਹਨਾਂ ਨੂੰ। ਅਸੀਂ ਐਸਡੀਐਮ ਸਾਹਿਬ ਕੋਲ ਪੇਸ਼ ਹੋਏ ਹਾਂ, ਰਜਿਸਟਰ ਨੰਬਰ ਉਨੱਤੀ ਦਰਖਾਸਤ ਸਾਡੀ ਉੱਥੇ ਰਜਿਸਟਰ ਇੱਕ ਇੱਕ ਤਰੀਕ ਦੀ। ਉਹ ਦਰਖਾਸਤ ਰਾਹੀਂ ਉਹਨਾਂ ਈਓ ਸਾਹਿਬ ਨੂੰ ਵੀ ਉਸੇ ਵੇਲੇ ਨੋਟਿਸ ਭੇਜਿਆ ਕਿ ਦਾ ਜਲਦ ਤੋਂ ਜਲਦ ਜੋ ਵੀ ਆ ਮਸਲਾ ਹੱਲ ਕੀਤਾ ਜਾਵੇ, ਪਰ ਨਗਰ ਪੰਚਾਇਤ ਅਜਨਾਲਾ ਵੱਲੋਂ ਸਾਨੂੰ ਇੱਕ ਵੀ ਕੋਈ ਰਿਪਲਾਈ ਨਹੀਂ ਕੀਤਾ ਗਿਆ, ਨਾ ਪ੍ਰਧਾਨ ਵੱਲੋਂ। ਉਲਟਾ ਪ੍ਰਧਾਨ ਸਾਹਿਬ ਜਵਾਬ ਚ ਕੀ ਆਂਦੇ ਆ ਉਸ ਪ੍ਰੈਸ ਕਾਨਫਰੰਸ ਦੇ ਵੀ ਇਹ ਜਾਲੀ ਐਮਸੀ ਆ, ਇਹ ਜਾਲੀ ਬੰਦੇ, ਇਹ ਮੀਟਿੰਗਾਂ ਤੇ ਵੜਦੇ ਨਹੀਂ ਆ, ਇਹ ਵਿਕਾਸ ਵੱਲ ਦਾ ਧਿਆਨ ਨਹੀਂ ਹੈਗਾ ਤੇ ਐਬਸੈਂਟ ਹੁੰਦੇ। ਇਹਨਾਂ ਦਾ ਇੱਕ ਕਾਉਂਸਲਰ ਤੇ ਅਸੀਂ ਅੱਗੇ ਕੱਢਤਾ, ਬਾਕੀਆਂ ਦੀ ਹੁਣ ਵਾਰੀ ਆ। ਇਹਨੂੰ ਪੁੱਛਿਆ ਜਾਵੇ ਨਗਰ ਪੰਚਾਇਤ ਦੇ ਨਾਲ ਉਹਦੇ ਪ੍ਰਧਾਨ ਨੂੰ ਵੀ ਸਾਨੂੰ ਲੋਕਾਂ ਨੇ ਚੁਣਿਆ, ਲੋਕਾਂ ਫਤਵਾ ਦਿੱਤਾ, ਅਸੀਂ ਫਿਰ ਜਾ ਕੇ ਐਮਸੀ ਚੁਣੇ ਗਏ ਆ, ਤੇ ਤੂੰ ਵੀ ਇਸੇ ਤਰ੍ਹਾਂ ਚੁਣਿਆ ਗਿਆ ਵਾ। ਥੋੜਾ ਬੋਲੀ ਤੇ ਕੰਟਰੋਲ ਕਰ ਆਪਣੀ, ਤੇ ਜਿਹੜੇ ਲਫ਼ਜ਼ ਤੂੰ ਕਹਿਣਾ ਪ੍ਰਧਾਨ ਬੰਦੇ ਲਾਇਕ ਨਹੀਂ ਹੈਗਾ। ਜਾਂ ਤੇ ਫਿਰ ਅਸੀਂ ਐਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਤਾਂ ਤੂੰ ਸਾਨੂੰ ਆਨਾ ਵੀ ਇਹ ਜਾਲੀ ਐਮਸੀ ਆ। ਤੂੰ ਕੱਲਾ ਇੱਥੇ ਰਹਿ ਗਿਆ ਪ੍ਰਧਾਨ, ਤੂੰ ਵੀ ਐਮਸੀਆਂ ਸਿਰ ਤੇ ਪ੍ਰਧਾਨ ਹੈ, ਤੂੰ ਉਦਾਂ ਥੋੜਾ ਵਾ। ਚਲੋ ਇਹ ਜਿਹੜੀ ਆ ਚੀਜ਼ ਆ, ਇਹਦਾ ਤੇ ਅਸੀਂ ਉੱਤੇ ਜਾ ਕੇ ਕਰਾਂਗੇ, ਇਹਦੇ ਨਾਲ ਉਤਲੇ ਲੈਵਲ ਤੇ ਨਿਬੇੜਾਂਗੇ। ਪਹਿਲਾਂ ਜਿਹੜੀ ਸਾਡੀ ਗਲੀ ਨੇ ਸ਼ੁਰੂ ਕਰਾਈ ਆ, ਉਹਨੂੰ ਇਨਕੰਪਲੀਟ ਵਿੱਚੇ ਕੰਮ ਛੱਡਤਾ, ਉਹਦਾ ਸਾਨੂੰ ਜਵਾਬ ਦੇਵੇ ਵੀ ਉਹਦਾ ਕੀ ਕਰਨਾ ਆਪਾਂ।
ਸਰ, ਅੱਜ ਆਪਾਂ ਅ, ਅ, ਅਜਨਾਲਾ ਕਮੇਟੀ 'ਚ ਪ੍ਰਧਾਨ ਜਸਪਾਲ ਸਿੰਘ ਭੱਟੀ ਖਿਲਾਫ ਧਰਨਾ ਮੁਜ਼ਾਹਰਾ ਕਰ ਰਹੇ ਹਾਂ। ਨਾ ਗ- ਗਲੀਆਂ ਦੇ ਵਿੱਚ ਕੋਈ ਕੂੜਾ ਚੁੱਕਣ ਵਾਲਾ ਆ ਰਿਹਾ, ਨਾ ਸਫਾਈ ਵਾਲਾ ਆ ਰਿਹਾ, ਤੇ ਆਪਾਂ ਇੱਕ ਵਜੇ ਦੇ ਕਮੇਟੀ ਘਰ ਦੇ ਬਾਹਰ ਬੈਠੇ ਹਾਂ ਔਰ ਇਹ ਇੰਨਾ ਮੈਂ ਇੰਨੀ ਹੰਕਾਰ ਦੇ ਵਿੱਚ ਅੰਦਰ ਬੈਠਾ ਹਾਂ। ਸਾਰੀ ਲੇਡੀਜ਼, ਮਾਵਾਂ, ਭੈਣਾਂ ਵਾਂ ਆਪਣਾ ਘਰ ਛੱਡ ਕੇ ਗਰਮੀ ਦੇ ਵਿੱਚ ਬੈਠੇ ਨੇ ਤੇ ਇਸ ਬੰਦੇ ਦੇ ਵਿੱਚ ਇੰਨਾ ਹੰਕਾਰ ਆ ਕਿ ਇਹ ਪੰਜ ਮਿੰਟ ਲਈ ਉੱਠ ਕੇ ਬਾਹਰ ਨਹੀਂ ਆਇਆ। ਆਪਾਂ ਉਹਦੇ ਨਾਲ ਉਹਦੇ ਕੋਲ ਆਪਣੀ ਗੱਲ ਰੱਖਣ ਆਏ ਆ। ਇੱਕ ਵਜੇ ਦੇ ਆਏ ਆ, ਚਾਰ ਵੱਜ ਗਿਆ ਸਰ, ਆਪਾਂ ਇਹ ਆਇਆ ਨਹੀਂ ਆ। ਇਸ ਤੋਂ ਬਾਅਦ ਆਪਾਂ ਅਗਲੀ ਆਪਣੀ ਵੱਡੀ ਕਾਰਵਾਈ ਕਰਾਂਗੇ।
ਅਗਲੀ ਰਣਨੀਤੀ ਕੀ ਹੋਊਗੀ?
ਅਗਲੀ ਰਣਨੀਤੀ ਆਪਾਂ ਜੀ ਸਾਰਿਆਂ ਨਾਲ ਸਲਾਹ ਕਰਕੇ ਤੇ ਵੱਡੀ ਕਰਾਂਗੇ, ਜੋ ਕਿ ਜਿਸ ਦਾ ਸਾਰਾ ਸਰਾਸਰ ਇਹ ਜ਼ਿੰਮੇਵਾਰ ਹੋਏਗਾ।
ਅਸੀਂ ਤੇ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਜਸਪਾਲ ਭੱਟੀ ਨੂੰ ਪਹਿਲੋਂ ਮੈਂ ਆਪਣੇ ਪਰਸਨਲ ਲੈਵਲ ਤੇ ਇਹ ਕਿਹਾ, ਇਹਨੂੰ ਇਹ ਗਲੀ ਜਿਹੜੀ ਸ਼ੁਰੂ ਕਰਾਈ ਹੈ, ਇੱਥੇ ਬਿਮਾਰੀਆਂ ਫੈਲਣ ਡੀਆਂ, ਇਹਨੂੰ ਚੁੱਪ ਕਰਕੇ ਗਲੀ ਨੂੰ ਬਣਾ, ਇਹਨੂੰ ਪੁੱਟਣਾ ਨਹੀਂ ਸੀ। ਜੇ ਤੂੰ ਨਹੀਂ ਬਣਾ ਸਕਦਾ ਤੇ ਇਹਨੂੰ ਪੁੱਟਣਾ ਨਹੀਂ ਸੀ। ਇਹਨੂੰ ਪੁੱਟ ਕੇ ਉੱਥੇ ਦੋ ਤਿੰਨ ਬੰਦੇ ਬਿਮਾਰ ਹੋਏ ਆ, ਮਲੇਰੀਆ ਜੇ ਉੱਥੋਂ ਫੈਲਿਆ ਤੇ ਸਾਰੇ ਸ਼ਹਿਰ 'ਚ ਫੈਲ ਜਾਣਾ। ਇਹ ਤੇ ਸਿੱਧਾ ਸਿੱਧਾ ਜਿਹੜੀ ਹੈ ਨਾ ਇਲੈਕਸ਼ਨ ਦੀ ਖੁੰਦਕ ਕੱਢਣ ਦੇ, ਸਾਡੇ ਨਾਲ ਹਾਰ ਦੀ ਖੁੰਦਕ ਕੱਢਣ ਦੇ। ਇੱਕ ਨੰਬਰ ਵਾਰਡ ਜਿਹੜੀ ਆ, ਉੱਥੋਂ ਕਾਂਗਰਸ ਪਾਰਟੀ ਜਿੱਤੀ ਆ। ਇਹਨਾਂ ਸ਼ੁਰੂ ਇਸ ਕਰਕੇ ਕਰਾਈ ਸੀ ਦੋ ਦਿਨ ਪਹਿਲਾਂ ਵੀ ਇਸ ਲਾਲਚ ਨਾਲ ਸਾਨੂੰ ਗਲੀ ਦੇ ਵੋਟਾਂ ਪੈ ਜਾਣਗੀਆਂ। ਵੋਟਾਂ ਫੇਰ ਜਦੋਂ ਇਹਨਾਂ ਨੂੰ ਰਿਜ਼ਲਟ ਆਇਆ, ਇਹ ਹਾਰ ਗਏ, ਕਾਂਗਰਸ ਪਾਰਟੀ ਜਿੱਤੀ। ਇਹਨਾਂ ਉਹ ਫਤਵਾ ਜਿਹੜਾ ਜਿਹੜਾ ਵਾ ਲੋਕਾਂ ਦਾ ਜਿਹੜਾ ਵਾ ਉਹ ਸਾਨੂੰ ਉਹਦਾ ਮਤਲਬ ਗੁੱਸਾ ਕੀਤਾ ਇਸ ਗੱਲ ਦਾ। ਇਹ ਨਗਰ ਪੰਚਾਇਤ ਦਾ ਪ੍ਰਧਾਨ ਹੈ, ਇਹਨੂੰ ਜਦੋਂ ਪ੍ਰਧਾਨ ਕੋਈ ਬਣ ਜਾਂਦਾ, ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸ਼ਹਿਰੀ ਸਾਂਝਾ ਪ੍ਰਧਾਨ ਹੁੰਦਾ। ਇਹਨੂੰ ਇਹੋ ਜਿਹੀਆਂ ਕੜਤਨਾਂ ਨਹੀਂ ਕੱਢੀਆਂ ਜਾਣੀਆਂ, ਜਾਤੀ ਦੁਸ਼ਮਣੀਆਂ ਲੋਕਾਂ ਨਾਲ ਕੱਢਣ ਡਿਆ ਕਿ ਇਹਨੇ ਜਾਣ ਬੁੱਝ ਕੇ ਇਹ ਖਰਾਬ ਕਰਨ ਡਿਆ ਵਾ। ਲੋਕੀ ਉੱਥੇ ਧੱਕੇ ਖਾਣ ਡੇ ਆ, ਉੱਤੇ ਇੱਟਾਂ ਰੱਖ ਕੇ ਲੰਘਦੇ ਆ, ਲੰਘਿਆ ਵੀ ਨਹੀਂ ਜਾਂਦਾ। ਪਾਣੀ ਦਾ ਜਿਹੜਾ ਉੱਥੇ ਪਾਣੀ ਜਦੋਂ ਬਾਰਿਸ਼ ਦਾ ਖਲੋਤਾ ਵਾ ਤੇ ਉੱਥੋਂ ਲੰਘਿਆ ਵੀ ਨਹੀਂ ਜਾਂਦਾ, ਗੱਡੀ ਵੀ ਨਹੀਂ ਲੰਘਦੀ, ਪੈਦਲ ਵੀ ਨਹੀਂ ਲੰਘਿਆ ਜਾਂਦਾ। ਇਹ ਏਡੀ ਤਿੰਨ ਘੰਟਿਆਂ ਤੋਂ ਹੀ ਧਰਨੇ ਤੇ ਬੈਠੇ ਆ। ਇਹਦੇ ਨਾਲ ਪਰਸਨਲ ਵੀ ਗੱਲ ਕੀਤੀ ਆ ਵੀ ਇਹ ਕੋਈ ਵੱਡਾ ਮੁੱਦਾ ਨਹੀਂ ਹੈਗਾ, ਸ਼ਹਿਰ ਇਸ ਤਰ੍ਹਾਂ ਕੜਤਨਾ ਨਹੀਂ ਕੱਢੀ ਦੀਆਂ, ਤੁਸੀਂ ਸਰਕਾਰ 'ਚ ਬੈਠੇ ਹੋ, ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ ਗੱਲਾਂ।